ਪ੍ਰੀਤ ਹੁਣਾਂ ਲਈ ਇੱਕ ਹੋਰ ਮੁਸੀਬਤ ਖੜ੍ਹੀ ਹੋ ਗਈ ਹੈ ਤੇ ਉਸ ਦੀ ਮੰਮੀ ਲਈ, ਕਿਉਂਕਿ ਜਿਹੜੀ ਉਸ ਦੀ ਮੰਮੀ ਨੇ ਅਲਮਾਰੀ ਭੇਜੀ ਸੀ ਤੇ ਪ੍ਰੀਤ ਨੇ ਉਸ ਦਾ ਕਿਰਾਇਆ ਨਹੀਂ ਦਿੱਤਾ ਤੇ ਨਾ ਹੀ ਵਿੱਕੀ ਨੇ ਕਿਰਾਇਆ ਦਿੱਤਾ ਹੈ। ਤੇ ਜਦੋਂ ਦੁਕਾਨ ਵਾਲੇ ਨੇ ਪ੍ਰੀਤ ਦੀ ਮੰਮੀ ਨੂੰ ਫੋਨ ਲਗਾਇਆ ਤਾਂ ਵੀ ਸਾਨੂੰ ਕਿਰਾਇਆ ਨਹੀਂ ਦਿੱਤਾ, ਤਾਂ ਉਸਨੇ ਕਿਹਾ ਕੋਈ ਗੱਲ ਨਹੀਂ ਵੀ ਮੈਂ ਜਦੋਂ ਅਸੀਂ ਆਏ ਤਾਂ ਦੇ ਦੇਵਾਂਗੇ। ਪਰ ਉਸ ਦੀ ਮੰਮੀ ਨੂੰ ਇਹ ਨਹੀਂ ਸੀ ਪਤਾ ਵੀ ਕਿ ਕਵਲ ਸੰਦੀਪ ਹੁਣਾਂ ਨੇ ਅੱਜ ਹੀ ਚਲੇ ਜਾਣਾ। ਤੇ ਉਧਰੋਂ ਸੰਦੀਪ ਕਵਲ ਨੂੰ ਕਹਿੰਦੀ ਕਿ ਆਪਾਂ ਨਵੀਂ ਫਰਿੱਜ ਲੈ ਕੇ ਆਈਏ, ਇਹ ਫਰਿੱਜ ਛੋਟੀ ਆ। ਤਾਂ ਕਵਲ ਕਹਿੰਦਾ ਨਹੀਂ, ਆਪਾਂ ਰੁਕ ਕੇ ਲੈ ਕੇ ਆਵਾਂਗੇ। ਸੰਦੀਪ ਕਹਿੰਦੀ ਨਹੀਂ ਸਰਦਾ, ਤਾਂ ਉਹ ਕਹਿੰਦਾ ਠੀਕ ਆ, ਚੱਲ ਤਿਆਰ ਹੋ। ਤੇ ਕਵਲ ਦੀ ਮੰਮੀ ਨੂੰ ਪੂਰਾ ਪਤਾ ਸੀਗਾ ਕਿ ਇਹ ਉਸੇ ਦੁਕਾਨ ਤੇ ਹੀ ਜਾਣਗੇ ਜਿੱਥੋਂ ਅਲਮਾਰੀ ਭੇਜੀ ਆ, ਕਿਉਂਕਿ ਇਹ ਉੱਥੇ ਹੀ ਜਾਂਦੇ ਆ। ਤੇ ਜਦੋਂ ਸੰਦੀਪ ਤੇ ਕਵਲ ਹੋਣੀ ਜਾਣ ਲੱਗੇ ਤਾਂ ਰਾਸਤੇ ਵਿੱਚ ਉਹ ਗੱਲਾਂ ਕਰਦੇ ਜਾ ਰਹੇ ਸੀ ਕਿ ਮੰਮੀ ਨੇ ਕਿਵੇਂ ਦਾ ਮੂੰਹ ਬਣਾਇਆ ਸੀ ਤੇ ਮੰਮੀ ਨੇ ਬੁਲਾਇਆ ਤੱਕ ਵੀ ਨਹੀਂ ਗਾ। ਗੁੱਸੇ ਸਾਨੂੰ ਹੋਣਾ ਚਾਹੀਦਾ ਇਹ, ਸਗੋਂ ਮੰਮੀ ਗੁੱਸਾ ਕਰੀ ਬੈਠੀ ਹੈ। ਤੇ ਜਦੋਂ ਦੁਕਾਨ ਤੇ ਉਹ ਚਲੇ ਜਾਂਦੇ ਆ ਤਾਂ ਜਦੋਂ ਬਿੱਲ ਦੇਣ ਲੱਗਦਾ ਕਵਲ, ਤਾਂ ਦੁਕਾਨ ਵਾਲਾ ਭਾਈ ਉਸ ਨੂੰ ਇੱਕ ਬਿੱਲ ਹੋਰ ਦੇ ਦਿੰਦਾ ਹੈ ਕਿ 860 ਰੁਪਏ ਹੋ ਗਏ। ਉਹ ਕਹਿੰਦਾ ਕਾਹਦੇ? ਉਹ ਕਹਿੰਦਾ ਜਿਹੜੀ ਅਲਮਾਰੀ ਗਈ ਆ। ਉਹ ਕਹਿੰਦਾ ਅਲਮਾਰੀ ਦਾ ਸਾਨੂੰ ਨਹੀਂ ਪਤਾ। ਉਹ ਕਹਿੰਦਾ ਆਹ ਐਡਰੈਸ ਤੇ ਗਈ ਆ। ਜਦੋਂ ਉਸਨੇ ਵੇਖਿਆ ਤਾਂ ਚੁੱਪ ਹੋ ਗਿਆ ਕਿ ਇਹ ਅਲਮਾਰੀ ਤਾਂ ਪ੍ਰੀਤ ਨੂੰ ਭੇਜੀ ਗਈ ਆ। ਤੇ ਫਿਰ ਜਦੋਂ ਘਰੇ ਆਉਂਦਾ ਤਾਂ ਘਰੇ ਆ ਕੇ ਡੈਡੀ ਨੂੰ ਆਵਾਜ਼ ਮਾਰਦਾ ਤੇ ਨਾਲੇ ਮੰਮੀ ਨੂੰ ਕਿ ਆਹ ਦੇਖੋ ਇਸਨੇ ਕੀ ਚੰਨ ਚਾੜ੍ਹ ਦਿੱਤਾ ਏ। ਤੇ ਘਰੇ ਆ ਕੇ ਕਹਿੰਦਾ ਮੰਮੀ, 12,000 ਰੁਪਏ ਕਿੱਥੇ ਆ, ਜੋ ਪਤਾ ਲੱਗਿਆ? ਕਹਿੰਦੀ ਨਹੀਂ, ਮੈਨੂੰ ਨਹੀਂ ਪਤਾ ਲੱਗਿਆ। ਤੇ ਉਹ ਕਹਿੰਦਾ ਮੈਨੂੰ ਪਤਾ ਲੱਗ ਗਿਆ ਕਿ ਉਹ 12,000 ਰੁਪਏ ਕਿੱਥੇ ਗਿਆ ਤੇ ਤੁਸੀਂ ਪ੍ਰੀਤ ਨੂੰ ਅਲਮਾਰੀ ਭੇਜੀ ਆ, ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ? ਤੁਸੀਂ ਝੂਠ ਬੋਲਦੇ ਰਹੇ, ਹੁਣ ਚੋਰੀਆਂ ਕਰ ਕਰਕੇ ਤੁਸੀਂ ਪ੍ਰੀਤ ਨੂੰ ਚੀਜ਼ਾਂ ਭਰ ਰਹੇ ਹੋ। ਤੇ ਸੰਦੀਪ ਵੀ ਬੋਲੀ, ਪਰ ਉਸਦੀ ਮੰਮੀ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਤੇ ਬਾਅਦ ਵਿੱਚ ਉਹ ਡਰਾਮਾ ਕਰਨ ਲੱਗ ਗਈ ਕਿ ਮੈਨੂੰ ਇਹਨਾਂ ਪੈਸਿਆਂ ਦਾ ਨਹੀਂ ਪਤਾ। ਪਰ ਕਮਲ ਹੁਣਾਂ ਸਾਹਮਣੇ ਸਾਰੀ ਸੱਚਾਈ ਆ ਹੀ ਗਈ ਆ ਕਿ ਇਹ ਇੱਕ ਡਰਾਮਾ ਹੀ ਕਰ ਰਹੀ ਆ, ਕਿਉਂਕਿ ਦੁਕਾਨ ਵਾਲਾ ਨਹੀਂ ਝੂਠ ਬੋਲ ਸਕਦਾ ਗਾ। ਉਸਨੇ ਸਹੀ ਗੱਲ ਹੀ ਦੱਸੀ ਆ ਦੁਕਾਨ ਵਾਲੇ ਨੇ। ਪਰ ਹੁਣ ਵੇਖਦੇ ਹਾਂ ਉਸਦੀ ਮੰਮੀ ਦੇ ਨਾਲ ਕੀ ਕੀ ਹੁੰਦਾ।